ਨਗਰ ਕੌਂਸਲ ਦੋਰਾਹਾ ਵੱਲੋਂ ਸ਼ਹਿਰ ਵਿੱਚ ਕੀਤੇ ਗਏ ਨਜਾਇਜ਼ ਕਬਜ਼ਿਆਂ ਅਤੇ ਨਜਾਇਜ਼ ਉਸਾਰੀਆਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਅਧੀਨ ਅੱਜ ਨੈਸ਼ਨਲ ਹਾਈਵੇਅ ਨੇੜੇ ਟੈਲੀਫੋਨ ਐਕਸਚੇਂਜ ਵਿਖੇ ਪੀਲਾ ਪੰਜਾ ਚਲਾਇਆ ਗਿਆ। ਦੇਖ ਸਕਦੇ ਹੋ ਕਿ ਇੱਕ ਵਿਅਕਤੀ ਵੱਲੋਂ ਇਸ ਜਗ੍ਹਾ ਦੇ ਉੱਪਰ ਨਜਾਇਜ਼ ਉਸਾਰੀ ਕੀਤੀ ਗਈ ਸੀ, ਜਿਸ ਉੱਪਰ ਅੱਜ ਪੀਲਾ ਪੰਜਾ ਚਲਾਇਆ ਗਿਆ। ਇਸ ਭੰਨਤੋੜ ਦੀ ਕਾਰਵਾਈ ਨੂੰ ਵਿਚਕਾਰ ਹੀ ਰੋ- ਰੋਕ ਦਿੱਤਾ ਗਿਆ। ਦੇਖ ਸਕਦੇ ਹੋ ਕਿ ਇਸ ਬਿਲਡਿੰਗ ਦੀ ਉਸਾਰੀ ਨਜਾਇਜ਼ ਦੱਸੀ ਜਾ ਰਹੀ ਹੈ। ਜਾਣਕਾਰਾਂ ਦੇ ਦੱਸਣ ਅਨੁਸਾਰ ਇਸ ਜਗ੍ਹਾ ਦੇ ਉੱਪਰ ਇੱਕ ਟਿਊਬਵੈੱਲ ਸੀ। ਉਸ ਤੋਂ ਬਾਅਦ ਇਸ ਵਿਅਕਤੀ ਵੱਲੋਂ ਸਿਰਫ ਪੰਜਾਹ ਗਜ਼ ਦੀ ਰਜਿਸਟਰੀ ਕਰਵਾਈ ਗਈ ਹੈ। ਬਾਕੀ ਜੋ ਇਸ ਉੱਪਰ ਉਸਾਰੀ ਕੀਤੀ ਗਈ ਹੈ, ਉਹ ਨਜਾਇਜ਼ ਹੈ, ਜਿਸ ਦਾ ਕੋਈ ਨਕਸ਼ਾ ਗਰ- ਵਗੈਰਾ ਵੀ ਨਹੀਂ ਬਣਾਇਆ ਗਿਆ। ਕਾਫੀ ਲੰਮੇ ਸਮੇਂ ਤੋਂ ਇਸ ਵਿਅਕਤੀ ਵੱਲੋਂ ਇਸ ਜਗ੍ਹਾ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ, ਨਜਾਇਜ਼ ਉਸਾਰੀ ਕੀਤੀ ਹੋਈ ਹੈ। ਇਸ ਜਗ੍ਹਾ ਦੇ ਉੱਪਰ ਇੱਕ ਹੋਟਲ ਵੀ ਚੱਲਦਾ ਸੀ, ਅਹਾਤਾ ਵੀ ਚੱਲਦਾ ਸੀ। ਨਾਲ ਦੇਖ ਸਕਦੇ ਹੋ ਬਿਲਕੁਲ ਇੱਕ ਠੇਕਾ ਹੈ। ਸ਼ਰਾਬ ਦੇ ਠੇਕੇਦਾਰਾਂ ਵੱਲੋਂ ਬੇਨਤੀ ਕਰਨ ਉਪਰੰਤ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਹ ਕਾਰਵਾਈ ਰੋਕ ਦਿੱਤੀ ਗਈ। ਠੇਕੇਦਾਰਾਂ ਵੱਲੋਂ ਇਸ ਗੱਲ ਦੀ ਮੰਗ ਕੀਤੀ ਗਈ, ਉਹਨਾਂ ਨੂੰ ਇਸ ਜਗ੍ਹਾ ਤੋਂ ਸ਼ਰਾਬ ਦੀਆਂ ਬੋਤਲਾਂ ਉਠਾਉਣ ਦਿੱਤੀਆਂ ਜਾਣ। ਦੇਖ ਸਕਦੇ ਹੋ ਸਾਹਮਣੇ ਨੈਸ਼ਨਲ ਹਾਈਵੇ ਹੈ। ਪੁਲਿਸ ਪ੍ਰਸ਼ਾਸਨ ਵੀ ਭਾਰੀ ਗਿਣਤੀ ਉੱਪਰ ਮੌਕੇ ਉੱਪਰ ਹਾਜ਼ਰ ਸੀ। ਇਸ ਵਿਅਕਤੀ ਕੋਲ ਇਸ ਤਰ੍ਹਾਂ ਦਾ ਕੋਈ ਵੀ ਅ, ਨਕਸ਼ਾ ਨਹੀਂ, ਬਿਲਕੁਲ ਨਜਾਇਜ਼ ਉਸਾਰੀ ਦੱਸੀ ਜਾ ਰਹੀ ਹੈ। ਨਗਰ ਕੌਂਸਲ ਦੇ ਅਧਿਕਾਰੀ ਮੌਕੇ ਪਰ ਕਾਰਵਾਈ ਰੋਕ ਕੇ ਤੋਂ ਚਲੇ ਗਏ। ਦੇਖ ਸਕਦੇ ਹੋ ਇਸ ਜਗ੍ਹਾ ਦੇ ਬੈਕ ਸਾਈਡ ਦੇ ਉੱਪਰ ਟੈਂਪੂ ਯੂਨੀਅਨ ਦਾ ਦਫ਼ਤਰ ਹੈ ਤੇ ਬਾਕੀ ਜੋ ਸਾਰੀ ਉਸਾਰੀ ਹੈ, ਉਹ ਨਜਾਇਜ਼ ਦੱਸੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਉਹ ਦਫ਼ਤਰ ਹੈ, ਟੈਂਪੂ ਯੂਨੀਅਨ ਦਾ ਦਫ਼ਤਰ ਹੈ। ਇਸ ਉੱਪਰ ਜੋ ਬਿਲਡਿੰਗ ਦੀ ਉਸਾਰੀ ਕੀਤੀ ਗਈ ਹੈ, ਇਹ ਬਿਨਾਂ ਕਿਸੇ ਨਕਸ਼ੇ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਕੀਤੀ ਗਈ ਹੈ। ਇਹ ਕਮਰਾ ਵੀ ਨਜਾਇਜ਼ ਦੱਸਿਆ ਜਾ ਰਿਹਾ, ਜਿਸ ਉੱਪਰ ਅੱਜ ਪੀਲਾ ਪ- ਪੰਜਾ ਚੱਲਣਾ ਸੀ, ਪਰੰਤੂ ਨਗਰ ਕੌਂਸਲ ਦੇ ਅਧਿਕਾਰੀ ਇਸ ਭੰਨਤੋੜ ਦੀ ਕਾਰਵਾਈ ਨੂੰ ਵਿਚਕਾਰ ਰੋਕ ਕੇ ਹੀ ਚਲੇ ਗਏ। ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਦਾ ਪੱਖ ਵੀ ਜਲਦੀ ਹੀ ਪੇਸ਼ ਕੀਤਾ ਜਾਵੇਗਾ।